ਮੰਨ ਲਓ ਇਹ ਗੱਡੀ ਇੱਕ ਲੱਖ ਕਿਲੋਮੀਟਰ ਪੰਜਾਬ ਚੱਲੀ ਹੈ, ਇੱਕ ਲੱਖ ਕਿਲੋਮੀਟਰ ਉਹ ਦਿੱਲੀ ਚੱਲੀ ਹੈ, ਦੋਨਾਂ 'ਚੋਂ ਬੈਸਟ ਕਿਹੜੀ ਰਹਿੰਦੀ ਹੈ?
ਦਿੱਲੀ ਦੀ ਕਾਰ।
ਕਿਉਂ, ਉਹ ਕਿਉਂ?
ਦਿੱਲੀ ਦੀ ਕਾਰ ਮਨਿੰਦਰ ਜੀ, ਸਭ ਤੋਂ ਪਹਿਲਾਂ ਤਾਂ ਸੱਠ ਪੈਂਹਠ ਕਿਲੋਮੀਟਰ ਦੀ ਦਿੱਲੀ ਹੈ ਤੋਂ ਬਾਹਰ ਨਹੀਂ ਜਾਂਦੀ।
ਠੀਕ ਹੈ।
ਤਕਰੀਬਨ ਸੱਤਰ ਪਰਸੈਂਟ ਕਾਰ ਦਿੱਲੀ ਦੇ ਅੰਦਰ ਰਹਿੰਦੀ ਹੈ।
ਠੀਕ ਹੈ।
ਔਰ ਉਹਨੂੰ ਜੇ ਕਾਰ ਦੇ ਮੰਨ ਕੇ ਚਲੋ ਜ਼ਿਆਦਾਤਰ ਕਾਰਾਂ ਆਪਣੀਆਂ ਉਹਨਾਂ ਦੇ ਪੰਜ ਗੇਅਰ ਹੁੰਦੇ ਆ, ਘੱਟ ਕਾਰਾਂ ਜਿਹਨਾਂ ਦੇ ਛੇ ਹੈ, ਤਾਂ ਉਹਨਾਂ ਦੇ ਪੰਜਵਾਂ ਗੇਅਰ ਹੀ ਨਹੀਂ ਲਾ ਕੇ ਦੇਖਿਆ ਹੁੰਦਾ ਕਿ ਉਹ ਟ੍ਰੈਫਿਕ ਹੀ ਇੰਨਾ।
ਹੂੰ।
ਦੂਜੀ ਵੱਡੀ ਚੀਜ਼ ਉਹਨੂੰ ਕਿਉਂ ਚੰਗੀ ਕਾਰ ਨੂੰ ਕਹਿੰਦੇ ਆ, ਉੱਥੇ ਜਿੰਨੇ ਲੋਕ ਕੰਮ ਕਰਦੇ ਆ ਘਰੇ ਸਾਰੇ ਡਿਊਟੀ ਵਾਲੇ ਆ ਤੇ ਹਰੇਕ ਕੋਲੇ ਆਪਦੀ ਕਾਰ ਹੈ।
ਠੀਕ ਹੈ। ਹੂੰ।
ਆਪਣੇ ਤਾਂ ਇੱਥੇ ਗੁਆਂਢ ਦੇ ਵਿੱਚ ਮੰਨ ਕੇ ਚਲੋ ਘਰਦਿਆਂ ਤਾਂ ਪੰਜਾਂ ਸੱਤਾਂ ਨੇ ਚਲਾਉਣੀ ਚਲਾਉਣੀ ਹੁੰਦੀ, ਤਿੰਨ ਚਾਰ ਨਾਲ ਗੁਆਂਢੀ ਰਿਸ਼ਤੇਦਾਰ ਆਪਣੇ ਦਿਹਾਜੀ ਹੁੰਦੇ ਆ ਮੁੰਡੇ ਦੇ ਵੀ ਮਾੜੀ ਜੀ ਕਰੀ ਕਿਰਾ ਤਿਆਰ ਤੇ ਮੈਂ ਆ ਗਿਆ ਹੁਣੇ ਖਿੱਚ ਕੇ ਲੈ ਗਿਆ।
ਹੂੰ। ਹੂੰ।
ਟਾਇਰ ਪੈਂਚਰ ਕਿਸੇ ਨੂੰ ਨਹੀਂ ਪਤਾ, ਹਵਾ ਘੱਟ ਕਿਸੇ ਨੂੰ ਨਹੀਂ ਪਤਾ, ਕਿੰਨੀ ਤੇ ਸਰਵਿਸ ਕਰਾਉਣੀ ਸੀ ਉਹ ਨਹੀਂ ਕਿਸੇ ਨੂੰ ਪਤਾ, ਸ਼ੌਕਰ ਆਵਾਜ਼ ਕਰਦਾ ਸੀ ਕੱਲ੍ਹ ਕਾਰ ਲੈ ਕੇ ਗਏ ਆ ਉਹ ਨਹੀਂ ਕਿਸੇ ਨੂੰ ਪਤਾ।
ਹੂੰ।
ਸੋ ਮਤਲਬ ਉੱਥੇ ਪ੍ਰੋਪਰ ਮੇਨਟੇਨੈਂਸ ਹੈ ਕਾਰਾਂ ਦੀ।
ਹੂੰ।
ਜਿਹੜੇ ਬੰਦੇ ਨੇ ਸੁਬਾਹ ਸੈਲਫ ਮਾਰੀ ਹੈ ਉਸੇ ਨੇ ਸ਼ਾਮ ਨੂੰ ਘਰੇ ਲਿਆ ਕੇ ਗੱਡੀ ਖੜ੍ਹੀ ਕਰਨੀ ਹੈ। ਵੀਹ ਤੀਹ ਚਾਲੀ ਕਿਲੋਮੀਟਰ ਜਾਂ ਪੰਜਾਹ ਕਿਲੋਮੀਟਰ ਕਾਰ ਚੱਲਣੀ ਹੈ ਤਾਂ ਉਹ ਸਲੋ ਮੋਸ਼ਨ ਦੇ ਵਿੱਚ ਕਾਰ ਚੱਲਣੀ ਹੈ। ਪੰਜਾਬ ਦੀ ਕਾਰ ਪੰਜਾਹ ਪੰਤਾਲੀ ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਤੇ ਦਿੱਲੀ ਦੀ ਲੱਖ ਚੱਲੀ, ਇੱਕ ਬਰਾਬਰ।
ਅੱਛਾ, ਅੱਧੋ ਅੱਧਾ ਫਰਕ ਹੈ।
ਮੇਨਟੇਨੈਂਸ ਦਾ ਬਹੁਤ ਫਰਕ ਹੈ ਕਾਰ।
ਠੀਕ ਹੈ।
ਹਾਂ।
ਉੱਥੇ ਮਤਲਬ ਜ਼ਿਆਦਾਤਰ ਲੋਕ ਜਿਹੜੀ ਜਿਵੇਂ ਆਪਣੇ ਤਾਂ ਸਰਵਿਸ ਵੱਖੋ ਵੱਖਰੇ ਦੋਸਤਾਂ ਮਿੱਤਰਾਂ ਤੋਂ ਵੀ ਕਰਵਾਉਂਦੇ ਆ ਆਪਣੇ ਤਾਂ, ਏਜੰਸੀ 'ਚ ਬਹੁਤ ਘੱਟ ਲੋਕ ਜਾਂਦੇ ਜੇ ਸਟਾਰਟਿੰਗ ਦੀ ਸਰਵਿਸ ਹੀ ਕਰਾਉਂਦੇ ਜੇ ਕੋਈ ਨਵੀਂ ਲੈ ਲੇ।
ਹੂੰ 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 ਹੂੰ
ਉੱਥੇ ਉੱਥੇ ਕੀ ਰੁਝਾਨ ਹੁੰਦਾ ਲੋਕ?
ਇੱਥੇ ਨਾ ਆਮ ਲੋਕ ਕੁਐਸਚਨ ਕਰਦੇ ਹੈਗੇ ਆ ਵੀ ਇਹ ਕਿਵੇਂ ਹੋ ਗਿਆ ਵੀ ਪੰਜ ਹਜ਼ਾਰ ਕਿਲੋਮੀਟਰ ਕੱਲੀ ਚੱਲੀ ਕਾਰ ਤੁਸੀਂ ਦਸ ਸਾਲ ਪੁਰਾਣੀ ਕਿਵੇਂ ਲੈ ਆਏ, ਵੀਹ ਹਜ਼ਾਰ ਕਿਲੋਮੀਟਰ ਚੱਲੀ, ਪੰਦਰਾਂ ਹਜ਼ਾਰ ਕਿਲੋਮੀਟਰ ਚੱਲੀ ਕਾਰ ਆਪਾਂ ਦੇਖਦੇ ਹੁੰਦੇ ਨਾ ਤੇ ਆਪਾਂ ਨੂੰ ਅਚੰਭਾ ਜਿਹਾ ਲੱਗਦਾ ਵੀ ਯਾਰ ਇਹ ਫਿਰ ਚਲਾਈ ਨਹੀਂ ਉਹਨਾਂ ਨੇ।
ਹਾਂ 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 ਬਿਲਕੁਲ, ਅਚੰਭਾ ਲੱਗਦਾ, ਮੀਟਰ ਪਿੱਛੇ ਕੀਤਾ ਹੋਊਗਾ।
ਹਾਂ, ਤਾਂ ਉਹ ਕੀ ਹੈ ਵੀ ਮੰਨ ਕੇ ਚੱਲੋ ਉਹਨਾਂ ਨੂੰ ਘਰ ਦੇ ਵਿੱਚ ਪੰਜ ਕਾਰਾਂ ਦੀ ਜ਼ਰੂਰਤ ਆ ਤੇ ਤਕਰੀਬਨ ਦਿੱਲੀ ਸਰ ਦੇ ਲੋਕਾਂ ਦੀ ਹੈ।
ਹਾਂ। ਠੀਕ ਹੈ।
ਦੇਖੋ ਗਰੀਬ ਲੋਕ ਵੀ ਬਹੁਤ ਬੈਠੇ ਆ, ਪਰ ਜ਼ਿਆਦਾ ਤਕੜੇ ਬਿਜ਼ਨਸਮੈਨ ਲੋਕ ਬੈਠੇ ਆ।
ਹੂੰ। ਜਿਹਦੇ ਕੋਲ ਕਾਰ ਆ ਉਹ ਉਹ ਮਤਲਬ ਸਰਦੇ ਹੋਊਗਾ।
ਹਾਂ ਹਾਂ, ਤਾਂ ਉਹਨਾਂ ਕੋਲ ਇੱਕ ਸਪੇਅਰ ਕਾਰ ਹੁੰਦੀ ਹੈ।
ਹੂੰ। ਠੀਕ ਹੈ।
ਜਦੋਂ ਕਾਰ ਏਜੰਸੀ ਦੇ ਵਿੱਚ ਸਰਵਿਸ ਵਾਸਤੇ ਜਾਂਦੀ ਹੈ ਤਾਂ ਉਹ ਆਪ ਨਹੀਂ ਲੈ ਕੇ ਜਾਂਦੇ, ਉਹ ਜਿੱਥੇ ਉਹਨਾਂ ਦਾ ਕੰਟੈਕਟ ਉਹਨਾਂ ਨੇ ਫੋਨ ਮਾਰਨਾ, ਬੁਕਿੰਗ ਦਾ ਨੰਬਰ ਲਿੱਤਾ ਹੁੰਦਾ ਵੀ ਆਹ ਸਾਡੀ ਕਾਰ ਆ ਤੁਸੀਂ ਲੈ ਜਾਓ ਜਾ ਕੇ। ਉਸ ਦਿਨ ਉਹ ਕਾਰ ਕੱਢਦੇ ਜਿਹੜੀ ਸਪੇਅਰ ਖੜ੍ਹੀ ਹੁੰਦੀ ਹੈ ਘਰੇ।
ਠੀਕ ਹੈ।
ਤਾਂ ਪ੍ਰੋਪਰ ਏਜੰਸੀ ਦੇ ਵਿੱਚੋਂ ਉੱਥੇ ਦੋ ਦਿਨ ਲੱਗਣ, ਉੱਥੇ ਤਿੰਨ ਦਿਨ ਲੱਗਣ, ਪ੍ਰੋਪਰ ਸਾਰੀ ਉਹਦੀ ਮੇਨਟੇਨੈਂਸ ਹੋ ਕੇ ਕਾਰ ਦੀ ਫਿਰ ਹੀ ਆਉਣੀ ਹੈ ਤੇ ਸਾਰਾ ਏਜੰਸੀ ਰਿਕਾਰਡ ਹੁੰਦਾ ਕਾਰ ਦਾ।
ਇਹ ਚੀਜ਼ ਹੁੰਦੀ ਹੈ, ਇਹ ਫਰਕ ਹੁੰਦਾ ਉੱਥੇ ਹੈ।
ਜੀ ਜੀ ਹਾਂ,
ਅੱਛਾ, ਇੱਕ ਇੱਕ ਗੱਲ ਇਹ ਹੈ ਮਤਲਬ ਵੀ ਇਹ ਚੀਜ਼ ਦਾ ਤਾਂ ਫਰਕ ਪੈ ਗਿਆ। ਜਾਂ ਮੈਂ ਇੱਕ ਗੱਲ ਹੋਰ ਸੁਣੀ ਸੀ, ਕਹਿੰਦੇ ਉੱਥੇ ਉਹ ਮਕੈਨਿਕ ਤੋਂ ਘੱਟ ਸਰਵਿਸ ਕਰਾਉਂਦੇ ਆ, ਜ਼ਿਆਦਾਤਰ ਏਜੰਸੀ 'ਚ ਕਰਾਉਂਦੇ, ਇਹਦਾ ਫਰਕ ਹੈ ਗੱਲ ਦਾ?
ਬਿਲਕੁਲ ਬਿਲਕੁਲ, ਕਿਉਂਕਿ ਉਹ ਪੜ੍ਹੇ ਲਿਖੇ ਲੋਕ ਹੈ ਜੀ,
ਠੀਕ ਹੈ।
ਪੜ੍ਹੇ ਲਿਖੇ ਲੋਕ ਹੈ, ਸਮਝਦੇ ਆ ਵੀ ਏਜੰਸੀ ਕੀ ਚੀਜ਼ ਹੁੰਦੀ ਹੈ।
ਹੂੰ।
ਇਹ ਨਹੀਂ ਹੈਗਾ ਵੀ ਮਕੈਨਿਕ ਮਾੜੇ ਆ, ਪਰੰਤੂ ਉਹਨਾਂ ਨੂੰ ਫੇਰ ਆ, ਉਹਨਾਂ ਨੂੰ ਬਲੀਵ ਹੀ ਉਸ ਚੀਜ਼ 'ਤੇ ਆ, ਉਹ ਸਰਕਲ ਦੇ ਵਿੱਚ ਘੱਟ ਗੁਜ਼ਰਦੇ ਆ, ਉਹਨਾਂ ਨੂੰ ਪਤਾ ਨਹੀਂ ਨਾਲ ਦੇ, ਮਤਲਬ ਮੈਂ ਪੰਜ ਸਾਲ ਅਪਾਰਟਮੈਂਟ 'ਚ ਰਹਿ ਕੇ ਆ ਗਿਆ ਤੇ ਮੈਨੂੰ ਨਾਲ ਦੇ ਘਰ ਦੇ ਨੇ ਕਿਤੇ ਹੈਲੋ ਨਹੀਂ ਸੀ ਕਰਕੇ ਦੇਖੀ।
ਹੂੰ। ਠੀਕ ਹੈ।
ਠੀਕ ਹੈ, ਉਹਨਾਂ ਦਾ ਫੇਦ ਆ ਜਿਹੜਾ, ਉਹਨਾਂ ਦਾ ਯਕੀਨ ਆ ਏਜੰਸੀ 'ਤੇ ਵੀ ਅਸੀਂ ਇਸ ਏਜੰਸੀ 'ਚੋਂ ਗੱਡੀ ਕਢਵਾਈ ਹੈ ਤਾਂ ਸਾਡਾ ਇੱਥੇ ਹੀ ਹੈ।
ਹੂੰ। ਠੀਕ ਹੈ।
ਹਾਂ, ਉਹ ਉਹ ਬਾਹਰ ਵਿਚਰਦੇ ਨਹੀਂ, ਉਹਨਾਂ ਕੋਲ ਟਾਈਮ ਹੀ ਹੈ ਨਹੀਂ ਬਈ ਵੀ ਅਸੀਂ ਉਹ ਮਿਸਤਰੀ ਕੋਲੇ ਜਾ ਵੜ ਗਏ, ਜਿਵੇਂ ਮੈਂ ਦੱਸਤਾ ਵੀ ਮਨਿੰਦਰ ਆ ਜੀ ਇੱਥੇ ਆਪਣਾ ਜੈਤੋ ਗੁਰਨਾਮ ਮਿਸਤਰੀ ਹੈ ਤੇ ਉਹ ਤੋਂ ਕਰਵਾ ਲਈ ਜਾਂ ਮਤਲਬ ਕੋਈ ਹੋਰ ਹੈਗਾ ਹੈ ਨਾ, ਤੇ ਐਂ ਨਹੀਂ ਹੈਗਾ ਉੱਥੇ।
ਹੂੰ। ਹੂੰ।
ਉਹ ਲੋਕਾਂ ਦਾ ਜਿਹੜਾ ਫੇਦ ਆ ਉਹ ਏਜੰਸੀਆਂ 'ਤੇ ਹੀ ਹੈ ਇਕੱਲਾ।
ਹੂੰ।
ਅੱਛਾ, ਗੱਡੀ ਮਤਲਬ ਜੇ ਦਿੱਲੀਓਂ ਲੈਣੀ ਹੋਵੇ ਜਾਂ ਤੁਸੀਂ ਦਿੱਲੀਓਂ ਲਿਆਉਣੇ ਹੋ, ਜ਼ਿਆਦਾਤਰ ਵੱਡੀਆਂ ਗੱਡੀਆਂ ਲੈ ਕੇ ਆਉਣਾ ਜਾਂ ਛੋਟੀਆਂ ਗੱਡੀਆਂ, ਕਿੰਨਾ ਗੱਡੀਆਂ ਨੂੰ ਜ਼ਿਆਦਾ ਪ੍ਰੈਫਰ?
ਹੂੰ ਨਹੀਂ, ਸਾਡਾ ਤਾਂ ਸਾਰਾ ਹੀ ਸਾਰੇ ਸਾਡੇ ਕੋਲ ਲੱਖ ਵਾਲੇ ਕਸਟਮਰ ਨੇ ਵੀ ਆਉਣਾ ਤੇ ਸਾਡੇ ਕੋਲੇ ਪੰਦਰਾਂ ਲੱਖ ਵਾਲੇ ਨੇ ਵੀ ਆਉਣਾ।
ਸਾਰੇ। ਠੀਕ ਹੈ। ਹਾਂ, ਠੀਕ ਹੈ।
ਸੋ ਅਸੀਂ ਤਾਂ ਕਾਰ ਸਾਨੂੰ ਦੋ ਰੁਪਏ ਜਿਹੜੀ ਤੋਂ ਬਚਦੇ ਸੀ ਤਾਂ ਉਹੀ ਲੈ ਲੈਣੀ ਹੈ, ਵਿਕ ਸਾਡੀਆਂ ਸਾਰੀਆਂ ਹੀ ਜਾਂਦੀਆਂ।
ਹੂੰ। ਸਾਰੀਆਂ ਜਾਂਦੀਆਂ।
ਹਾਂਜੀ।
ਤੇ ਇਹ ਨਾਮ ਕਰਵਾਉਣ ਤੇ, ਮਤਲਬ ਦਿੱਲੀਓਂ ਗੱਡੀ ਲਈ, ਉਹ ਨਾਮ ਕਰਵਾਉਣ ਤੇ ਕੀ ਦਿੱਕਤਾਂ ਆਉਂਦੀਆਂ, ਕੀ ਖਰਚਾ ਆਉਂਦਾ, ਕਿ ਕਈ ਕਈ ਵਾਰ ਐਨ ਓ ਸੀ ਨਹੀਂ ਮਿਲਦੀ, ਉਹ ਲੇਟ ਹੋ ਜਾਂਦੀ ਹੈ, ਇਹ ਕਿਹੜੀਆਂ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ?
ਹੂੰ ਦਿੱਕਤਾਂ ਦਾ ਸਾਹਮਣਾ ਮਨਿੰਦਰ ਜੀ ਕੁੱਲ ਮਿਲਾ ਕੇ ਇਹ ਹੈ ਵੀ ਬਹੁਤ ਜ਼ਿਆਦਾ ਤੇ ਸਾਰੀਆਂ ਸਾਰੀਆਂ ਸਾਡੇ ਸਿਰ ਹੀ ਭਾਂਡਾ ਫੁੱਟਿਆ, ਚੋਰ ਅਸੀਂ ਵੱਜਦੇ ਆ ਉਹਦੇ 'ਚ।
ਹੂੰ। ਠੀਕ ਹੈ।
ਇੱਥੋਂ ਐਨ ਓ ਸੀ ਲੈਣੀ ਹੈ ਸਭ ਤੋਂ ਪਹਿਲਾਂ, ਪਹਿਲਾਂ ਕਢਵਾ ਨਹੀਂ ਸਕਦੇ ਕਿ ਕਿਉਂਕਿ ਓਨਰ ਚੇਂਜ ਹੋ ਜਾਂਦਾ, ਓਨਰ ਚੇਂਜ ਹੋ ਗਿਆ ਕਾਰ ਦੀ ਵੈਲਿਊ ਘੱਟ ਜੂ।
ਹੂੰ। ਹੂੰ। ਹੂੰ।
ਮੈਂ ਤੁਹਾਨੂੰ ਕਾਰ ਸੇਲ ਕਰਤੀ, ਤੁਸੀਂ ਮੈਨੂੰ ਜਾਣਦੇ ਹੋ, ਮੈਂ ਚੈਸੀ ਟਰੇਸ ਕਰਕੇ ਏਜੰਟ ਨੂੰ ਫੜਾਤੀ, ਏਜੰਟ ਅਥਾਰਟੀ ਪੇਪਰ ਲਾ ਦਿੰਦਾ। ਅਥਾਰਟੀ ਦੇ ਵਿੱਚ ਉੱਥੇ ਮਤਲਬ ਚੈਕਿੰਗ ਚੁਕਿੰਗ ਹੋ ਜਾਂਦੀ ਹੈ ਜਾਂ ਕੋਈ ਹੋਰ ਲਾ ਲਓ, ਏਜੰਟਾਂ ਦੇ ਬਹਾਨੇ ਲਾ ਲਓ, ਉੱਥੇ ਦੋ ਦੋ ਤਿੰਨ ਤਿੰਨ ਮਹੀਨੇ ਜਿਹੜਾ ਉਹ ਐਨ ਓ ਸੀ ਨਹੀਂ ਨਿਕਲਦੀ, ਉਹਦੀ ਜ਼ਿੰਮੇਵਾਰੀ ਵੀ ਸਾਡੇ ਤੇ।
ਹੂੰ। ਹੂੰ।
ਇੰਸ਼ੋਰੈਂਸ ਗੱਡੀ ਦਾ ਖਤਮ ਹੋ ਜਾਂਦਾ ਖੜੀ ਖੜੀ ਦਾ, ਉਹ ਵੀ ਸਾਨੂੰ ਕਰਾ ਕੇ ਦੇਣਾ ਪੈਂਦਾ। ਕਿਉਂ? ਐਨ ਓ ਸੀ ਅਸੀਂ ਕਢਵਾ ਕੇ ਦੇਣੀ ਹੁੰਦੀ ਹੈ ਤਾਂ ਉਹਦੇ ਵਿੱਚ ਜੋ ਵੀ ਡਾਕੂਮੈਂਟ ਜ਼ਰੂਰੀ ਹੈ ਉਹ ਲਾਜ਼ਮੀ ਸਾਡੇ ਹੀ ਹੁੰਦੇ ਆ, ਉਹ ਸਾਡੇ ਸਿਰ ਟੁੱਟ ਜਾਂਦਾ। ਉਸ ਤੋਂ ਬਾਅਦ ਉੱਥੋਂ ਆ ਜਾਂਦੀ ਹੈ ਐਨ ਓ ਸੀ, ਤਾਂ ਇੱਥੇ ਆ ਕੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਅਸੀਂ ਪੇਪਰ ਅਪਲਾਈ ਕਰ ਦਿੰਦੇ ਹਾਂ ਏਜੰਟ ਤੋਂ, ਬੰਦੇ ਨੂੰ ਮੰਗਾ ਕੇ ਓ ਟੀ ਪੀ ਵਗੈਰਾ ਜਾਂਦਾ। ਪਹਿਲਾਂ ਤਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਫੋਨ ਤਾਂ ਅਸੀਂ ਓ ਟੀ ਪੀ ਨੂੰ ਮਾਰਦੇ ਹਾਂ, ਕਿਉਂ ਕ੍ਰਾਈਮ ਬਹੁਤ ਵੱਧ ਗਿਆ, ਬੈਂਕਾਂ ਦੇ ਨਾਲ ਨੰਬਰ ਅਟੈਚ ਹੈ, ਕੋਈ ਬੰਦਾ ਓ ਟੀ ਪੀ ਦੇ ਕੇ ਨਹੀਂ ਰਾਜੀ।
ਹੂੰ। ਹੂੰ।
ਮਿੰਨਤਾਂ ਕੱਢ ਕੁੱਢ ਕੇ ਓ ਟੀ ਪੀ ਲੈ ਕੇ ਦੇਈ ਦੇਵੇ, ਸਰ ਦੇ ਦਿਓ ਜੀ ਕੋਈ ਗੱਲ ਨਹੀਂ, ਆਪਣਾ ਬੰਦਾ ਇਸ ਨੰਬਰ ਤੋਂ ਕਾਲ ਕਰੂਗਾ, ਦੇ ਦਿਓ ਉਹਨੂੰ। ਓ ਟੀ ਪੀ ਆ ਗਿਆ। ਪਿੱਛੇ ਜੇ ਤੁਸੀਂ ਦੇਖਿਆ ਹੋਣਾ ਆ ਜਿਹੜੀ ਚਿੱਪ ਵਾਲੀ ਆਰ ਸੀ ਪ੍ਰਿੰਟ ਹੁੰਦੀ ਹੈ, ਗਿਆਰਾਂ ਮਹੀਨੇ ਬਾਈ ਜੀ ਇਹਦਾ ਟੈਂਡਰ ਹੀ ਨਹੀਂ ਕੀਤਾ ਸਰਕਾਰ ਨੇ, ਤੇ ਲੋਕਾਂ ਨੇ ਸਾਡੇ ਡੀਲਰਾਂ ਦੇ ਲੀੜੇ ਪਾੜਤੇ।
ਹਾਂ। ਹੂੰ। ਸਰਕਾਰ ਨੇ ਨਹੀਂ ਕੀਤਾ ਇਹਦਾ।
ਤਾਂ ਹੁਣ ਅਸੀਂ ਸਰਕਾਰ ਨੂੰ ਟੈਕਸ ਦੇਤਾ, ਚਾਹੇ ਉਹ ਵੀਹ ਪਰਸੈਂਟ ਚ ਆਉਂਦੀ ਸੀ, ਸੱਠ ਚ ਆਉਂਦੀ ਸੀ, ਚਾਲੀ ਚ ਆਉਂਦੀ ਸੀ, ਅੱਸੀ ਚ ਆਉਂਦੀ ਸੀ, ਪੰਦਰਾਂ ਹਜ਼ਾਰ ਤੋਂ ਲੈ ਕੇ ਤਕਰੀਬਨ ਚਾਰ ਲੱਖ ਰੁਪਈਆ ਕਾਰ ਦੇ ਮਗਰ ਜਿਹੜਾ ਹੈਗਾ ਟੈਕਸ ਜਾਂਦਾ ਸਰਕਾਰ ਨੂੰ ਨੰਬਰ ਰਿਟੇਨ ਕਰਾਉਣ ਦਾ।
ਬਿਲਕੁਲ। ਹੂੰ।
ਨਾਲੇ ਤਾਂ ਸਰਕਾਰ ਨੂੰ ਇਨਕਮ ਕਰਕੇ ਦਿੱਤੀ, ਗਲਤੀ ਸਰਕਾਰ ਦੀ।
ਹੂੰ।
ਗਿਆਰਾਂ ਮਹੀਨੇ ਟੈਂਡਰ ਉਹਨਾਂ ਨੇ ਨਹੀਂ ਕੀਤਾ। ਸੁਣਨ ਦੇ ਵਿੱਚ ਆਉਂਦਾ, ਪੱਕਾ ਡਾਟਾ ਨਹੀਂ ਹੈਗਾ, ਕਹਿੰਦੇ ਸੱਤ ਲੱਖ ਦੇ ਕਰੀਬ ਆਰਸੀ ਪੈਂਡਿੰਗ ਹੋ ਗਈ ਸੀ ਜਦੋਂ ਇਹ ਦੁਬਾਰਾ ਠੇਕਾ ਦਿੱਤਾ।
ਹੂੰ।
ਤੇ ਉਹ ਲੋਕਾਂ ਨੇ ਸਾਡਾ ਕਾਊਂਟਰਾਂ ਤੇ ਆ ਕੇ ਜਲੂਸ ਕੱਢਦਾ, ਬਹੁਤ ਸਾਰੀਆਂ ਕਾਰਾਂ ਤਾਂ ਵਾਪਸ ਲਈਆਂ ਵੀ ਜਿਨ੍ਹਾਂ ਦੀ ਆਰਸੀ ਨਹੀਂ ਆਏਗੀ, ਨੰਬਰ ਲਵਾ ਕੇ ਦੇਣ ਦੀ ਜ਼ਿੰਮੇਵਾਰੀ ਅਸੀਂ ਲੈ ਲੈਂਦੇ ਹਾਂ।
ਹੂੰ।
ਫਿਰ ਬਹੁਤ ਸਾਰੇ ਲੋਕ ਹੁੰਦੇ ਆ ਜਿਹੜੇ ਸਾਡੇ ਤੋਂ ਅੱਜ ਪਚਾਸੀ ਪਰਸੈਂਟ ਕਾਰ ਲੋਨ ਤੇ ਵਿਕਦੀ ਹੈ, ਲੋਨ ਤੇ ਪਚਾਸੀ ਪਰਸੈਂਟ, ਠੀਕ ਹੈ।
ਲੋਨ ਤੇ ਪਚਾਸੀ ਪਰਸੈਂਟ। ਹੂੰ।
ਉਹ ਦੇ ਕੇ ਅਗਲਾ ਵੀਹ ਪੰਜਾਹ ਹਜ਼ਾਰ ਰੁਪਈਆ ਸਾਥੋਂ ਕਾਰ ਲੈ ਜਾਂਦਾ, ਲੋਨ ਸੈਂਕਸ਼ਨ ਹੋ ਜਾਂਦਾ। ਅਗਲਾ ਕਹਿੰਦਾ ਵੀ ਤੁਹਾਡੀ ਜ਼ਿੰਮੇਵਾਰੀ ਹੈ, ਤੁਹਾਡੇ ਬੰਦੇ ਤੋਂ ਲੋਨ ਕਰਾਇਆ, ਤੁਸੀਂ ਪੈਸੇ ਲੈ ਲਿਓ। ਬਾਈ ਜੀ ਡੇਢ ਡੇਢ ਸਾਲ ਪੈਸੇ ਰੁਲ ਗਏ ਲੋਕਾਂ ਦੇ, ਕਾਰ ਅਗਲਾ ਚਲਾਈ ਫਿਰਦਾ, ਉੱਤੋਂ ਰੋਹ ਮਾਰਦੇ ਸੀ ਆ ਕੇ ਵੀ ਲਿਆਓ ਕਾਗਜ਼ ਤੁਹਾਡੇ ਤੋਂ ਲੈਣੇ ਆ, ਜਦੋਂ ਜ਼ਿੰਮੇਵਾਰੀ ਅਸੀਂ ਬੈਠੇ ਹਾਂ ਬਾਈ।
ਹੂੰ। ਹੂੰ।
ਸੋ ਮਤਲਬ ਖੱਜਲ ਖੁਆਰੀ ਬਹੁਤ ਹੈ ਪੇਪਰਾਂ ਦੇ ਮਾਮਲੇ 'ਚ, ਸਰਕਾਰ ਬਾਂਹ ਨਹੀਂ ਫੜਦੀ।
ਪੇਪਰਾਂ ਦੇ ਮਾਮਲੇ 'ਚ ਬਾਂਹ ਨਹੀਂ ਫੜਦੀ, ਮਤਲਬ ਕਮਾਈ ਵੀ ਸਰਕਾਰ ਨੂੰ ਹੁੰਦੀ ਹੈ, ਟੈਕਸ ਵੀ ਮਿਲਦਾ, ਪਰ ਬਾਂਹ ਨਹੀਂ ਫੜੀ ਜਾਂਦੀ।
ਨਹੀਂ, ਟੈਕਸ ਤਾਂ ਬਾਈ ਜੀ ਜੇ ਆਰ ਟੀ ਆਈ ਪਾ ਦੇਣ, ਮੈਂ ਪਾਈ ਸੀਗੀ, ਉਹਦਾ ਰਿਪਲਾਈ ਨਹੀਂ ਆਇਆਗਾ। ਜੇ ਕਿਤੇ ਸਰਕਾਰ ਉਹਦੀ ਇਨਫੋਰਮੇਸ਼ਨ ਦੇ ਦੇ ਤੇ ਮੈਨੂੰ ਲੱਗਦਾ ਆਬਕਾਰੀ ਵਿਭਾਗ ਦੇ ਬਰਾਬਰ ਦੀ ਇਨਕਮ ਕੱਢ ਕੇ ਦਿੰਦੇ ਹਾਂ ਅਸੀਂ।
ਕਾਰ ਡੀਲਰ।
ਬਾਈ ਜੀ, ਇੱਕ ਜ਼ਿਲ੍ਹੇ 'ਚ ਸੈਂਕੜੇ ਨੰਬਰ ਸ਼ਾਮ ਨੂੰ ਲੱਗਦੇ ਆ, ਤੇ ਤੁਸੀਂ ਦੇਖੋ ਕਿੰਨਾ ਟੈਕਸ।
ਹੂੰ।